ਸਮਾਣਾ ਸ਼ਹਿਰ ਦਾ ਜਿਹੜਾ ਮੇਨ ਰਸਤਾ, ਮੇਨ ਬੱਸ ਸਟੈਂਡ ਤੁਹਾਨੂੰ ਦਿਖਾ ਰਹੇ ਹਾਂ, ਇਹ ਬੱਸ ਸਟੈਂਡ ਦੇ ਕੋਲ ਜਿਹੜੇ ਟੋਏ ਹੈ ਇੰਨੇ ਖਤਰਨਾਕ ਹੈ ਵੀ ਕੋਈ ਰਿਕਸ਼ਾ ਵਾਲਾ, ਕੋਈ ਸਾਈਕਲ ਵਾਲਾ, ਕੋਈ ਸਕੂਟਰ ਵਾਲਾ, ਕੋਈ ਕਾਰ ਵਾਲਾ, ਹਰ ਵਿਅਕਤੀ ਦੀ ਗੱਡੀ ਦਾ ਨੁਕਸਾਨ ਔਰ ਗਿਰਦੇ ਹੈ ਸਕੂਟਰ ਵਾਲੇ, ਈ ਰਿਕਸ਼ਾ ਵਾਲੇ ਗਿਰਦੇ ਹੈ, ਬਹੁਤ ਨੁਕਸਾਨ ਹੋਇਆ। ਲੋਕ ਮੰਗ ਕਰ ਰਹੇ ਵੀ ਜਿਹੜੇ ਖੱਡੇ ਹੈ ਇਨ ਖੱਡਿਆਂ ਨੂੰ ਤੁਰੰਤ nagar concil ਬਣਾਵੇ। ਲੇਕਿਨ 2 ਮਹੀਨੇ ਪਹਿਲਾਂ ਵੀ ਅਸੀਂ ਪ੍ਰਸ਼ਾਸਨ ਕੇ ਧਿਆਨ 'ਚ ਲਿਆਏ। ਇਸ ਰਸਤੇ ਸਾਰੇ ਅਧਿਕਾਰੀ, ਸ਼ਹਿਰ ਦੇ ਜਿਹੜੇ ਮੁੱਖ ਅਧਿਕਾਰੀ ਹੈ, ਉਪ ਮੰਡਲ ਅਫਸਰ, ਤਹਿਸੀਲਦਾਰ, ਹਰੇਕ ਅਧਿਕਾਰੀ ਇਸੀ ਰਸਤੇ ਲੰਘਦਾ ਹੈ, ਲੇਕਿਨ ਪਤਾ ਨਹੀਂ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ ਵੀ ਇਹ ਜਿਹੜੇ ਖੱਡੇ ਕਿੰਨੇ ਖਤਰਨਾਕ ਸਾਬਿਤ ਹੋਏ। ਜਦ ਗੱਲਬਾਤ ਕਰਦੇ ਹਾਂ ਅਸੀਂ ਠੀਕ ਕਰਾਤੇ, ਲੇਕਿਨ ਤੁਸੀਂ ਦੇਖ ਲਓ ਹਕੀਕਤ ਕੀ ਹੈ। ਹਰ ਵਿਅਕਤੀ ਮੰਗ ਕਰ ਰਿਹਾ ਵੀ ਜਿਹੜੇ ਟੋਏ ਐ, ਟੋਆ ਨੂੰ ਬਰਸਾਤਾਂ ਤੋਂ ਪਹਿਲੇ ਭਰਿਆ ਜਾਵੇ। ਬਰਸਾਤਾਂ ਦੇ ਵਿੱਚ ਜੇ ਪਾਣੀ ਜਮ੍ਹਾਂ ਹੋ ਜਾਣਾ, ਕਿਸੇ ਨੂੰ ਪਤਾ ਨਹੀਂ ਲੱਗਣਾ ਖੱਡਾ ਕਿੱਥੇ ਹੈ, ਤਾਂ ਬੰਦਾ ਗਿਰ ਸਕਦਾ ਹੈ। ਇਸੀ ਕਰਕੇ ਲੋਕ ਮੰਗ ਕਰ ਰਹੇ ਹੈ ਪ੍ਰਸ਼ਾਸਨ ਤੋਂ ਵੀ ਇਸ ਰਸਤੇ ਨੂੰ ਭਾਵੇਂ ਟਾਈਲਾਂ ਲਾਈ ਜਾਣ, ਭਾਵੇਂ ਸੀਸੀ ਫਰਸ਼ ਲਾਇਆ ਜਾਵੇ, ਕਿਉਂਕਿ ਲੁੱਕ ਵਾਲੀ ਜਿਹੜੀ ਸੜਕ ਬਣਾਉਂਦੇ ਹੈ ਉਹ ਕੁਝ ਦਿਨ ਬਾਅਦ ਹੀ ਟੁੱਟ ਜਾਂਦੀ ਹੈ, ਹਫ਼ਤਾ ਵੀ ਨਹੀਂ ਕੱਟਦੀ। ਇਸ ਕਰਕੇ ਇਸ ਦਾ ਪੱਕਾ ਇੰਤਜ਼ਾਮ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਇਹ ਤਾਂ ਖੱਡੇ ਨੁਕਸਾਨ ਦਾ ਨਾ ਥੱਲੇ ਲੱਗਦੀ ਹੈ ਗੱਡੀ ਜੀ।
ਗੱਡੀ ਲੱਗਦੀ ਹੈ।
ਹਾਂ ਜੀ ਹਾਂ, ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ।
ਬਹੁਤ ਖਤਰਨਾਕ ਨੇ, ਡਿੱਗ ਸਕਦਾ, ਐਕਸੀਡੈਂਟ ਵੀ ਹੋ ਸਕਦਾ।
ਮਸ਼ੀਨਰੀ ਦਾ ਨੁਕਸਾਨ ਵੀ ਹੈ,
ਉਹਦਾ ਵੀ ਨੁਕਸਾਨ ਹੈ, ਬੰਦੇ ਦੇ ਵੀ ਲੱਤ ਪੈਰ ਟੁੱਟ ਸਕਦੀ ਹੈ। ਸਮਾਣੇ ਦਾ ਮੇਨ ਰਸਤਾ ਜੀ ਇਹ ਤੇ ਬਹੁਤ ਭੈੜਾ ਹੈ।
ਸਵਾਰੀਆਂ ਬੈਠੇ ਹੋਣ, ਕੋਈ ਪਤਾ ਨਹੀਂ ਰਿਕਸ਼ਾ ਪਲਟ ਵੀ ਸਕਦੀ ਏ। ਇਹਦੇ ਬਾਰੇ ਤੇ ਅਸੀਂ ਵੀ ਮਨ ਦੇ ਵਿੱਚ ਕਹਿੰਦੇ ਆ ਕਿ ਸਰਕਾਰ ਇੱਧਰ ਵੀ ਥੋੜੀ ਜਿਹੀ ਨਜ਼ਰ ਮਾਰੇ।
ਹਾਂਜੀ, ਬੁਰਾ ਹਾਲਾਤ ਆ ਜੀ, ਧਿਆਨ ਨਹੀਂ ਹੈ ਕੋਈ ਜੀ, ਦੇਣਾ ਚਾਹੀਦਾ ਧਿਆਨ। ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਜੀ, ਹਰ ਬੰਦੇ ਨੂੰ ਪਰੇਸ਼ਾਨੀ ਆਉਂਦੀ ਹੈ, ਪੈਦਲ ਵੀ ਆਉਂਦੀ ਹੈ, ਗੱਡੀਆਂ ਨੂੰ ਵੀ।
ਨੁਕਸਾਨ ਹੁੰਦਾ ਕਮਾਣੀਆਂ ਵਗੈਰਾ?
ਬਿਲਕੁਲ ਹੁੰਦਾ ਜੀ, ਬਿਲਕੁਲ ਹੁੰਦਾ ਜੀ।
ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ ਕਿੱਡੇ ਕਿੱਡੇ ਖੱਡੇ ਨੇਗੇ, ਪਾਣੀ ਕਿੰਨਾ ਕਿੰਨਾ ਖੜਦਾ ਹੈਗਾ ਇੱਥੇ, 2.5-2.5 ਫੁੱਟ 3-3 ਫੁੱਟ ਪਾਣੀ ਹੁੰਦਾ ਇੱਥੇ। ਇਸ ਵਜ੍ਹਾ ਨਾਲ ਖੱਡੇ ਪੈਂਦੇ ਨੇ। ਇਹ ਘੱਟੋ ਘੱਟ 5-7 ਦਿਨਾਂ ਬਾਅਦ ਪਾਣੀ ਨਿਕਲਿਆ। ਖਤਰਾ ਜਾਨ ਨੂੰ, ਹਰ ਇੱਕ ਦੀ ਜਾਨ ਨੂੰ ਖਤਰਾ ਹੈ। ਸਕੂਟਰ ਮੋਟਰਸਾਈਕਲ ਇੱਥੇ ਡੇਲੀ ਡਿੱਗਦੇ ਨੇ, ਅਸੀਂ ਦੇਖਦੇ ਹਾਂ ਜੀ।
ਹਾਂਜੀ, ਇਹ ਰੋਜ਼ ਅਸੀਂ ਦੇਖਦੇ ਹਾਂ ਜੀ, ਜਿਹੜੇ ਇਹ ਹਾਲਾਤ ਨੇ ਬਹੁਤ ਜ਼ਿਆਦਾ ਟੋਏ ਬਹੁਤ ਪਏ ਨੇ। ਜਦੋਂ ਵੀ ਜਾਂਦੇ ਹਾਂ ਇੱਥੇ ਇਹੀ ਹਾਲ ਹੁੰਦਾ, ਕਿਉਂਕਿ ਬਰਸਾਤੀ ਮੌਸਮ ਹੀ ਆਉਣਾ ਅੱਗੇ ਤੇ ਉਸ ਦੇ ਵਿੱਚ ਹੋਰ ਜ਼ਿਆਦਾ ਬਰਬਾਦੀ ਹੋਣੀ ਹੈ। ਇਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਦਾ ਜਲਦੀ ਤੋਂ ਜਲਦੀ ਰਿਪੇਅਰ ਕਰਾਈ ਜਾਏ ਜਾਂ ਨਵਾਂ ਬਣਾਇਆ ਜਾਏ।
ਬਹੁਤ ਹਾਲਾਤ ਬਹੁਤ ਖਰਾਬ ਨੇ, ਜਦੋਂ ਬਾਰਿਸ਼ ਹੁੰਦੀ ਹੈ ਪਤਾ ਹੀ ਨਹੀਂ ਲੱਗਦਾ ਕਿੱਥੇ ਟੋਆ ਕਿੱਥੇ। ਕਈ ਵਾਰ ਤਾਂ ਲੋਕ ਗਿਰ ਜਾਂਦੇ ਜੀ, ਧਿਆਨ ਨਹੀਂ ਦੇ ਰਿਹਾ ਕੋਈ ਪ੍ਰਸ਼ਾਸਨ ਜੀ।
ਰੋਜ਼ ਲੰਘਦੇ ਨੇ ਅਫਸਰ ਇਸ ਰਸਤੇ?
ਹਾਂਜੀ ਹਾਂ, ਰੋਜ਼ ਸਾਡੇ ਤਾਂ ਦੁਕਾਨ ਹੈ ਸਾਹਮਣੇ ਜੀ, ਸਾਨੂੰ ਤਾਂ ਬਹੁਤ ਪਰੇਸ਼ਾਨੀ ਹੈ ਜੀ।
ਹਾਂ, ਇਹ ਠੀਕ ਹੋਣੇ ਚਾਹੀਦੇ ਨੇ, ਘੱਟੋ ਘੱਟ 4-5 ਵਾਰੀ ਪਾ ਗਏ ਇਹ ਤਾਂ ਫੇਰ ਐਵੇਂ ਹੋ ਜਾਂਦਾ ਜੀ। ਪੱਕਾ ਕੰਮ ਤਾਂ ਬਣਨਾ ਚਾਹੀਦਾ ਹੀ ਇਹਦਾ ਜੀ।
ਪਿਛਲੇ ਅਸੀਂ 10-15 ਦਿਨ ਤੋਂ ਬੱਸ ਸਟੈਂਡ ਦੇ ਰੋਡ ਤੇ ਜਿੰਨੇ ਵੀ ਖੱਡੇ ਸੀਗੇ, ਪੋਰਟ ਹੋਲ, ਮੇਰੇ ਕੋਲ ਪਿਕਚਰ 'ਚ ਵੀ ਹੈਗੀ ਹੈ, ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਭਰਾ ਤੇ ਉੱਥੇ ਕੋਈ ਇੱਕ ਅੱਧਾ ਖੱਡਾ ਹੈ ਜੋ ਬੱਸਾਂ ਲੰਘਦੇ ਉਹਨਾਂ ਨਵਾਂ ਪਾਇਆ। ਉਸ ਤੋਂ ਇਲਾਵਾ ਜੋ ਜਿੱਥੋਂ ਬੱਸਾਂ ਐਂਟਰ ਹੁੰਦੀਆਂ ਨੇ ਆਉਂਦੀਆਂ ਨੇ, ਜਿਹੜਾ ਅਸੀਂ ਗੇਟ ਬੱਸਾਂ ਵਾਸਤੇ ਸਿਲੈਕਟ ਕੀਤਾ ਹੁਣ ਦੋ ਗੇਟ 'ਚੋਂ, ਉੱਥੇ ਇੱਕ ਅੰਦਰ ਇੰਟਰਲੋਕਿੰਗ ਟਾਇਲ ਨੂੰ ਰਿਪੇਅਰ ਕਰਨ ਦਾ ਕੰਮ ਜ਼ਰੂਰ ਹੈਗਾ, ਉਹ ਸਾਡਾ ਟੈਂਡਰ ਹੋਇਆ ਹੋਇਆ, ਉਹ ਤੋਂ ਕਰਵਾ ਦਾਂਗੇ। ਬਾਕੀ ਸੜਕ ਦੇ ਉੱਤੇ ਜੋ ਖੱਡੇ ਸੀਗੇ ਅਸੀਂ ਆਲਰੇਡੀ ਰਿਪੇਅਰ ਕਰਾ ਚੁੱਕੇ ਹਾਂ। ਹਾਂ, ਕੋਈ ਗੱਲ ਨਹੀਂ, ਮੈਨੂੰ ਵੀਡੀਓ ਭੇਜ, ਤੁਸੀਂ ਦਿਖਾ ਵੀ ਸਕਦੇ। ਜੇ ਕੋਈ ਰਹਿ ਵੀ ਗਿਆ ਹੋਇਆ, ਕੋਈ ਨਵਾਂ ਖੱਡਾ ਆ ਗਿਆ ਹੋਇਆ, ਅਸੀਂ ਉਹਨੂੰ ਵੀ ਰਿਪੇਅਰ ਕਰ ਦਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.